ਉਹ 44 ਵਾਹਿਗੁਰੂ ਜਿੰਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਕੀ ਮਸਲਾ ਜੀ ਇੱਥੇ ਅੱਡ ਤੁਸੀਂ ਨਾਮ ਨਿਰਮਲ ਸਿੰਘ ਆ ਹਮ ਸultanpur ਰੋੜੇ ਆ ਸੀ ਪਿੰਡ ਆਪਣਾ ਇੱਥੇ ਸultanpur ਦੀ ਸਾਡੇ ਭਨੇਵੀ ਇੱਕ ਹਮ ਤੇ ਭਨੇਵੀ ਉਹ ਬੰਦਾ ਵਿਆਹੀ ਸੀ ਜਿੱਥੇ ਤੇ ਉਹ ਕੁੜੀ ਲੈ ਕੇ ਹੋਰ ਭਜਾ ਕੇ ਗਈ ਸੀ ਹਮ ਤੇ ਉਹ ਅਹੀ 2 ਮਹੀਨਿਆਂ ਕੇ ਲੱਭਦੇ ਆ ਨੂੰ ਕਿ ਜੇ ਲੱਭੇ ਆ ਕਿਸੇ ਹੋਟਲ ਚ ਫੜੇ ਗਏ ਦੋਵੇਂ ਕੁੜੀ ਤੇ ਮੁੰਡਾ ਤੇ ਉਤੋਂ ਉਹਦੇ ਪੁੱਤ ਵਾਲੇ ਝਗੜਾ ਜਿਹਾ ਪਾ ਕੇ ਪੁੱਤ ਵਾਲੇ ਥਾਣੇ ਲੈ ਆ ਤੇ ਨਾਂ ਮੁੜ ਕੇ ਨਾ ਕੋਈ ਕਾਰਵਾਈ ਕਰਦੇ ਆ ਐਸ ਐਚਓ ਰਣਜੀਤ ਸਿੰਘ ਨਾਂ ਤੇ ਕੋਈ ਕਾਰਵਾਈ ਕਰਦੇ ਨਾ ਉਹਨਾਂ ਨੂੰ ਛੱਡਣ ਦੇ ਆ ਤੇ ਇਕਰ ਅਸੀਂ ਗੱਲ ਕਰੀਏ ਤੁਹਾਡੇ ਵੱਲੋਂ ਦੱਸਿਆ ਯਾਰਾ 2 ਮਹੀਨੇ ਹੋ ਚੁੱਕੇ ਨੇ 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਥਾਣੇ ਦੇ ਵਿੱਚ ਹਾਂਜੀ ਹਾਂਜੀ ਪਲੀਸ ਵਿੱਚ ਆਪਨੇ ਉੱਥੇ ਥਾਣੇ ਜੋ ਰਿਪੋਰਟ ਲਿਖਾਈ ਹੈ ਜੀ ਅੱਛਾ ਜੀ ਤਾਂ ਦੀ ਰਿਪੋਰਟ ਲਿਖਾਈ ਗਈ ਜੀ ਤੁਹਾਡੇ ਵੱਲੋਂ ਲਿਖ ਅੱਛਾ ਜੀ ਹੂੰ ਤੇ ਹੁਣ ਜੇ ਲੱਭਾ ਲੱਭਾ ਕਿਸੇ ਨੇ ਸੀਆਈਡੀ ਦਿੱਤੀ ਆ ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ 'ਚ ਆ ਤੇ ਇਹ ਹੋਟਲ 'ਚ ਉਹ ਕੁੜੀ ਮੁੰਡਾ ਦੋਵੇਂ ਫੜਲੇ ਆ ਤਾਂ ਨੌਜਵਾਨ ਮੈਰਿਡ ਆ ਪਹਿਲਾਂ ਹਾਂਜੀ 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 ਉਹਦਾ ਇੱਕ ਬੱਚਾ ਜੀ 4 ਸਾਲ ਦਾ ਬੱਚਾ ਵਾ ਹੂੰ ਤੇ ਜਿਹੜੀ ਕੁੜੀ ਉਹ ਸਾਡੀ ਆਪਣੀ ਵੀ ਆ ਅੱਛਾ ਜੀ ਹਾਂਜੀ ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਇਹਨਾਂ ਦੇ ਜਾਂ ਉਹਨਾਂ ਨੂੰ ਛੱਡ ਦੋ ਅਸੀਂ ਆਪੇ ਵੇਖ ਲਾਂਗੇ ਤੇ ਜਾਂ ਉਹਨਾਂ ਦੇ ਪਰਚਾ ਕੱਟ ਤਾਂ ਦੇਖ ਕਰ ਅਸੀਂ ਗੱਲ ਕਰੀਏ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜਿਹੜੀ ਬਸਲੁਕੀ ਕੀਤੀ ਗਈ ਆ। ਕਰਨੀ ਆ ਸਾਰੇ ਜਦੋਂ ਇਹ ਸਾਡੀ ਸੁਣ ਨਹੀਂ ਦੇ ਕੋਈ 7 ਘੰਟੇ ਹੋ ਗਏ ਉਹਨੂੰ ਸੜਕ ਤੇ ਬੈਠਿਆ ਤੇ ਕਾਰਵਾਈ ਕੋਈ ਨਹੀਂ ਕਰ ਰਿਹਾ ਤਾਂ ਅਸੀਂ ਕੀ ਕਰਾਂਗੇ ਦੱਸੋ ਤੁਸੀਂ। ਸਾਡੇ ਨਾਲ ਬੰਦੇ ਇਹ ਉਲਟਾ ਉਹਨਾਂ ਨੂੰ ਅੰਦਰ ਫੜ ਲਿਆ। ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਹੈ ਅਗਲੇ ਪਾਸੋਂ। ਅਸੀਂ ਤਾਂ ਅਜੇ ਕੁਛ ਨਹੀਂ ਕੀਤਾ। ਕਾਰਵਾਈ ਨਹੀਂ ਪਾਵਾਂਗੇ ਜੇ ਅਸੀਂ ਬੁਲਾਤੀ ਫਿਰ ਤੇ ਕਾਰਵਾਈ ਹੋਈ ਜਾਊਗੀ। ਪਰ ਜਿਹੜੇ ਸਾਡੇ ਨਾਲ ਬੰਦੇ ਆ ਉਹ ਅੰਦਰ ਫੜ ਲਿਆ 6 ਘੰਟੇ ਹੋ ਗਏ ਫੜੇ ਗਾਦੇ ਤਰਨਾ ਲਾਇਆ ਬਹੁਤ ਚੁੱਕੇ ਲੈ ਗਿਆ ਅੰਦਰ ਤਰਨਾ ਕਿਉਂ ਲਗਾਇਆ ਗਿਆ ਗਲਤ ਤਰਨਾ ਲਗਾਇਆ ਗਿਆ ਪਾਜੀ 6 ਘੰਟੇ ਹੋ ਗਏ ਬੈਠੇ ਨੂੰ ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ ਆਪਾਂ ਨੂੰ ਮਿਲੇ ਆਪਾਂ ਜਿੰਨੇ ਵੀ ਹੈਗੇ ਐਸਐਚਓ ਐਸਐਸ ਅੱਛਾ ਜੀ ਤਾਂ ਕੀ ਕਹਿੰਦੇ ਫਿਰ ਕੁਝ ਨਹੀਂ ਕਹਿੰਦੇ ਪਰਚਾ ਨਹੀਂ ਬੰਦਾ ਇਹਨਾਂ ਦੇ ਹੂੰ ਤਾਂ ਲੱਗਦਾ ਨੇ ਕਿ ਸਹਮਤੀ ਦੇ ਨਾਲ ਦੋਨੇ ਆਣੇ ਰਹਿ ਰਹੇ ਸੀ ਉੱਥੇ ਕਹਿੰਦੇ ਕੋਡ ਮੈਰਿਜ ਕਰਾਈ ਆ ਵਿਆਹ ਤੋਂ ਬਿਨਾ ਕੋਡ ਮੈਰਿਜ ਕਿੱਦਾਂ ਕਰਾਦੇ ਪਹਿਲਾਂ ਤਲਾਕ ਨਹੀਂ ਹੋਇਆ ਉਹ ਕਹਿੰਦੇ ਅਸੀਂ ਕੋਡ ਮੈਰਿਜ ਕਰਾ ਲਈ ਆ ਜੀ ਜੇ ਕੋਡ ਮੈਰਿਜ ਕਰਾ ਲਈ ਆ ਪਹਿਲਾਂ ਤਲਾਕ ਨਹੀਂ ਆ 4 ਸਾਲਾਂ ਦਾ ਮੁੰਡਾ ਵਾ ਫਿਰ ਪਰਚਾ ਕਿਉਂ ਨਹੀਂ ਬੰਦਦਾ ਇਹਨਾਂ ਦਾ ਜਿੰਨਾ ਤੱਕ ਤਲਾਕ ਨਾ ਹੋਵੇ ਉਹਦੇ ਕੋਡ ਮੈਰਿਜ ਬੰਦਾ ਕਰਾ ਨਹੀਂ ਸਕਦਾ 420 ਦਾ ਤੇ ਪਹਿਲੇ ਉਦਾਂ ਹੀ ਬੰਦਾ ਪਿਆ ਤੂੰ ਖਾੜੀ ਦੱਸਦਾ ਕਿ ਉਹ ਤੇ ਲੋਨ ਪਹਿਲਾਂ ਤੁਹਾਰਾ ਬਾਕੀ ਬਾਅਦ ਚ ਵੇਖੀ ਜਾਣੀ ਹੈ ਤੇ ਦੇਖਰ ਤੁਹਾਡੀ ਗੱਲ ਕਰੀਏ ਤੁਹਾਡੇ ਵੱਲੋਂ ਵੀ ਕਾਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ ਭਾਜੀ 6 ਘੰਟੇ ਹੋ ਗਏ ਕਾਲੀ ਗਾਦੀ ਕਰਦੀ ਆ ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ ਅਸੀਂ ਹੁਣ ਮੌਕੇ ਤੇ ਹੋਟਲ ਚੋਂ ਫੜ ਕੇ ਲੰਡਾ ਮੈਂ ਹੂੰ ਅਸੀਂ ਤਾਂ ਖੜ ਲੱਗੇ ਸੀ ਇਹਨਾਂ ਨੇ ਪੀਸੀਆਰ ਵਾਲੀ ਗੱਡੀ ਵਾਲੇ ਚੌਕੇ ਇੱਥੇ ਲੈ ਆਏ ਹਾਂ ਥਾਣੇ ਦੇ ਹੂੰ ਅਸੀਂ ਤਾਂ ਕਿਹਾ ਤੁਹਾਨੂੰ ਸਾਡੇ ਬੰਦੇ ਦੇ ਦੋ ਅਸੀਂ ਕੋਈ ਸਾਇਨ ਨਹੀਂ ਕਰਦੇ ਅਸੀਂ ਕਿਹਾ ਅਸੀਂ ਚਲੇ ਜਾਂਦੇ ਤਾਂ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਪਿੱਛੇਵੇਂ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ ਨਹੀਂ ਨਹੀਂ ਅਸੀਂ ਲਿਖਾਈ ਗਈ ਆ ਕੀ ਵੀ ਇਹ ਕੁੜੀ ਦੇ ਨਾਲ ਭੱਜਿਆ ਹੋਇਆ ਆ ਅੱਛਾ ਜੀ ਉਹਦੇ ਕੁੜੀ ਦੇ ਟੱਬਰ ਦਾ ਨਾਮ ਲਿਖਾਇਆ ਹੋਇਆ ਤੇ ਕੁੜੀ ਦਾ ਨਾਮ ਲਿਖਾਇਆ ਆ ਮੁੰਡੇ ਦਾ ਨਾਮ ਲਿਖਾਇਆ ਆ ਕਿਹੜੇ ਹੋਟਲ ਦੇ ਵਿੱਚੋਂ ਫੜ ਦਰਬਾਰਾ ਕਿੱਥੇ ਆ ਦਰਬਾਰਾ ਥਲੇ ਦਾ ਆਇਆ ਗਿਆ ਤਾਂ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਰੋ ਤੋਂ ਰਹਿ ਰਹੇ ਨੇ ਇੱਥੇ ਆ ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ ਕਹਿੰਦੇ ਕੋੜ ਮੈਰੀ ਨੂੰ ਨਹੀਂ ਅੱਛਾ ਜੀ ਇੱਕ ਮਹੀਨਾ ਹੋ ਗਿਆ ਸੇ ਰਹਿ ਰਹੇ ਹਾਂ ਸਾਊਥ ਤੋਂ ਲਿਆਂਦਾ ਗਿਆ ਇਹਨਾਂ ਨੂੰ ਹਾਂ ਜੀ ਉੱਥੋਂ ਫੜ ਕੇ ਲਿਆਂਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ? ਪਰਚਾ ਕੱਟਣਾ ਸੀ ਹੁਣ ਪਰਚਾ ਕਟਾਓ ਇਹਨਾਂ ਦੇ। ਹਾਂ। ਜੇਰੀ ਬੰਦੀ ਕਾਰਵਾਈ ਕਰਨ ਉਹ ਕਹਿੰਦੇ ਪਰਚਾ ਹੀ ਕੱਟਣਾ ਰਿਹਾ। ਤਾਂ ਜੇਕਰ ਅਸੀਂ ਗੱਲ ਕਰੀਏ ਕਾਰਵਾਈ ਤਾਂ ਤਾਂ ਹੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਏਗੀ ਫੇਰ ਹੀ ਕਰਾਂਗੇ। ਨਾਲ ਆ। ਪਤਨੀ ਨਾਲ ਆ, ਸੋਹਰਾ ਪਰਿਵਾਰ ਸਾਰਾ ਨਾਲ ਆ, ਪੇਕੇ ਨਾਲ ਨਾਲ ਆ, ਸਾਰੇ ਕੱਬਰ ਨਾਲ ਆ, ਭਰਾ ਉਹਦੇ ਮੁੰਡੇ ਦੇ ਨਾਲ ਆ, ਉਹਦੇ ਭਰਾ ਵਾ। ਵੱਡਾ ਭਰਾ, ਛੋਟਾ ਭਰਾ ਸਾਰੇ ਨਾਲ ਆ। ਹੂੰ। ਕੋਈ ਕਾਰਵਾਈ ਨਹੀਂ ਕਰੰਦੇ। ਤਾਂ ਫਿਰ ਨਿਹੰਗ ਸਿੰਘਾਂ ਵੱਲੋਂ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਤੇ ਫਿਰ ਨਿਹੰਗ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਨਹੀਂ ਤੁਹਾਡੇ ਵੱਲੋਂ ਕਿਹਾ ਯਾਰਾ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ ਉਹਨਾਂ ਨੂੰ ਛੱਡਨ ਦਾ ਨਹੀਂ ਤੁਹਾਨੂੰ ਫੜ ਕੇ ਅੰਦਰ ਪੁੱਟੰਦੇ ਆ 6 ਘੰਟੇ ਹੋ ਗਏ ਉਹ ਜਿਹੜੇ ਬੰਦੇ ਅਸੀਂ ਫੜ ਕੇ ਲਿਆ ਜ ਉਹਨਾਂ ਦੇ ਪਰਚਾ ਕੀਤਾ ਨਹੀਂ ਕੋਈ ਹਾਂ ਜਿਹੜੇ ਸਾਡੇ ਬੰਦੇ ਉਹਨਾਂ ਦੇ ਫੜ ਕੇ ਪਰਚਾ ਕਰਤਾ ਮੈਨੇ ਉਹ ਕਹਿੰਦੇ ਉਹਨੂੰ ਮਲਾਇਆ ਹੋਊਗਾ ਉਹਨਾਂ ਦਾ ਅੱਛਾ ਜੀ ਅੱਜ ਸ਼ਾਮ ਨੂੰ ਅਸੀਂ ਥਾਣੇ ਹਾਜ਼ਰ ਸੀ ਕਿ ਇਤਲਾਹ ਮਿਲੀ ਕਿ ਇੱਕ ਨੌਜਵਾਨ ਤੇ ਨਾਲ ਉਹ ਲੱਗੀ ਇੱਕ ਭੱਜ ਕੇ ਪਿੱਛੇ ਬੰਦ ਤੋਂ ਜਿਹੜੇ ਆਏ ਹੋਏ ਆ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਫੜਨੇ ਆ ਤੇ ਉਹਨਾਂ ਦੀ ਗੁੱਟਮਾਰ ਕਰ ਰਹੇ ਸਨ ਜੋ ਸਾਡੇ ਵੱਲੋਂ ਮੁਲਾਜ਼ਮ ਭੇਜ ਕੇ ਜਿਹੜਾ ਇੱਥੇ ਥਾਣੇ ਇਹਨਾਂ ਨੂੰ ਲੈ ਕੇ ਆਏ ਤੇ ਪਰਿਵਾਰਕ ਮੈਂਬਰਾਂ ਵੱਲੋਂ ਤਰਕਾ ਦਿੱਤੀ ਗਈ ਹੈ ਤੇ ਅਸੀਂ ਮੌਕੇ ਤੇ ਪੁੱਛਗਿੱਛ ਕਰਨ ਲੱਗੇ ਤੇ ਵਿੱਚ ਕੁਝ ਪਰਿਵਾਰਕ ਮੈਂਬਰ ਵੀ ਰਹੇ ਆ ਕਰਮ ਹੋ ਗਏ ਤੇ ਉਗਰ ਵਿਵਹਾਰ ਕਰਨ ਲੱਗੇ ਤੇ ਬਾਅਦ ਵਿੱਚੋਂ ਇਹ ਥਾਣੇ ਦੇ ਬਾਹਰ ਆ ਕੇ ਦੋਸ਼ ਪ੍ਰਦਰਸ਼ਨ ਇਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਰਾਗੀਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਨੌਜਵਾਨ ਜਿਹੜੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਪੁਲਿਸ ਨਾਲ ਬੱਤਸਲੂਕੀ ਕਰਨ ਲੱਗੇ ਤੇ ਹਵਾ ਦੇ ਵਿੱਚ ਤਲਵਾਰਾਂ ਹੰਗਿਆ ਰ ਲਹਿਰਾਉਣੀ ਸ਼ੁਰੂ ਕਰ ਦਿੱਤੀਆਂ ਜੋ ਇਸ ਵਾਰ ਦੇ ਵਿੱਚ ਅਸੀਂ ਉਹਨਾਂ ਦੇ ਜੁਰਮ ਰੋਕੂ ਕਾਰਵਾਈ ਅਸੀਂ ਕਰ ਰਹੇ ਹਾਂ ਤਾਂ ਸਰ ਰਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼ ਇਹ ਇਹਨਾਂ ਨੂੰ ਏਸੀਬੀ ਇਹਨਾਂ ਦੇ ਘਰੋਂ ਮੁੰਡੇ ਨੇ ਵਿਆਹ ਕਰਾਇਆ ਆ ਸਕੂਲੀ ਦੇ ਨਾਲ ਜਾਂ ਇੱਕ ਇਹਨਾਂ ਦੀ ਹੋਰ ਜਿਹੜੀ ਘਰਵਾਨੀ ਤੇ ਬੇਟਾ ਲਿਆ ਇਸ ਕਲਾਮ ਇਹਨਾਂ ਦੇ ਰੋਸ ਸੀਪੀ ਇਹਨਾਂ ਦੇ ਖਿਲਾਫ ਜਿਹੜੀ ਐ ਨਿਯੇਦੀ ਕਾਰਵਾਈ ਕੀਤੀ ਗਈ ਹੈ ਜੋ ਅਸੀਂ ਹੁਣ ਆਪਣਾ ਉਹ ਦੋਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋ ਰਹੀ ਹੈ ਪਰ ਤੋਂ ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਲਗ ਲਗ ਕਰਨਾ ਸ਼ੁਰੂ ਕਰ ਦਿੱਤਾ ਕਿ ਜੋ ਜਿਹੜੇ ਰਾਹ ਕਿ ਜਿਹੜੇ ਮੁੰਡੇ ਇਹਨਾਂ ਨੇ ਸਾਫ ਕੀਤਾ ਤੇ ਉਹਨਾਂ ਨੇ ਕਾਫੀ ਜਿਆਦਾ ਬਦਸਮੂਖੀ ਪੁਲਿਸ ਨਾਲ ਕੀਤੀ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਨੂੰ ਅਸੀਂ ਉਹਨਾਂ ਨੂੰ ਥਾਣੇ ਲੈ ਗ੍ਰਫਤਾਰ ਕਰ ਲਤਾ ਗਿਆ ਜੀ ਉਹਨਾਂ ਨੂੰ ਹਾਂ ਜੀ ਗ੍ਰਫਤਾਰ ਕਰ ਲਿਆ